ਭਾਰ ਘਟਾਉਣ ਦੇ ਲਈ ਦਵਾਈ ਇਹ 1000 ਕੁ ਡਾਲਰ ਦੀ ਮਹੀਨੇ ਦੀ ਪੈਂਦੀ ਜੇ ਤੁਸੀਂ ਭਾਰ ਘਟਾਉਣਾ। ਡਾਕਟਰ ਉਹਨੂੰ ਮੈਨੇਜ ਕਰ ਰਹੇ ਇੰਸ਼ੋਰੈਂਸ ਨੂੰ, ਪ੍ਰਸਕ੍ਰਿਪਸ਼ਨ ਜਿਹੜੀਆਂ ਸਵਿਚ ਕਰ ਰਹੇ ਆ, ਆਹ ਦਵਾਈ ਨੂੰ ਮਨਜ਼ੂਰੀ ਨਹੀਂ ਮਿਲ ਰਹੀ, ਓਕੇ ਇਹਦੀ ਥਾਂ ਦੇ ਉੱਤੇ ਆਹ ਲੈ ਲਓ। ਕ੍ਰੀਏਟਿਵ ਹੋ ਗਏ ਕਹਿ ਲਓ ਡਾਕਟਰ ਵੀ, ਉਹਨਾਂ ਨੇ ਜੁਗਾੜ ਲਾਉਣੇ ਸ਼ੁਰੂ ਕਰ ਦਿੱਤੇ ਇੱਕ ਤਰੀਕੇ ਦੇ ਨਾਲ। ਹਰ ਇੱਕ ਹੁਣ ਸਿਸਟਮ ਨਾਲ ਫਾਈਟ ਨਹੀਂ ਕਰ ਸਕਦੇ ਕਿ ਜਿਹੜੀਆਂ ਬੰਦਾ ਇੰਸ਼ੋਰੈਂਸ ਕਰਾਉਂਦਾ ਤੇ ਕੰਪਨੀ ਉਹਨੂੰ ਦਵਾਈ ਲੈਂਦਾ ਤੇ ਉਹ ਫਿਰ ਕੰਪਨੀ ਉਹਨੂੰ ਕਹਿੰਦੀ ਜੀ ਠੀਕ ਆ। ਇੱਕ ਦਵਾਈ ਬਹੁਤ ਪਿਛਲੇ ਸਮੇਂ ਦੇ ਵਿੱਚ ਚਰਚਾ ਦੇ ਵਿੱਚ ਆਈ ਹੈ ਜਿਹੜੀ ਭਾਰ ਘਟਾਉਣ ਵਾਲੀ ਆ, ਇਹ Shugar ਦੀ ਦਵਾਈ ਆ ਇਹ, ਪਰ ਭਾਰ ਘਟਾਉਣ ਦੇ ਲਈ ਬਹੁਤ ਵੱਡੇ ਪੱਧਰ ਦੇ ਉੱਤੇ ਇਹਨੂੰ ਵਰਤਿਆ ਗਿਆ, ਜਿਨ੍ਹਾਂ ਦੇ ਵਿੱਚ ਓਜ਼ੈਂਪਿਕ ਇੱਕ ਨਾਂ ਸੀ। ਉਹ ਦਵਾਈ ਲੋਕਾਂ ਨੇ ਲਈ ਭਾਰ ਘਟਾਉਣ ਦੇ ਲਈ ਤੇ ਉਹਨੇ ਕੰਮ ਬਹੁਤ ਵਧੀਆ ਕੀਤਾ, ਭਾਰ ਘਟ ਗਿਆ। ਤੇ ਉਹਦੇ ਤੋਂ ਬਾਅਦ ਫਿਰ ਜਿਹੜਾ ਹੈਗਾ ਕਿ ਉਹ ਚਰਚਾ ਬਹੁਤ ਹੋ ਗਈ ਵੀ ਇਹਦੇ ਸਾਈਡ ਇਫੈਕਟ ਆ, ਮਤਲਬ ਲੋਕਾਂ ਦੀ ਮੰਗ ਇੰਨੀ ਵੱਧ ਗਈ ਵੀ ਬਹੁਤ ਜ਼ਿਆਦਾ ਮੰਗ ਵੱਧ ਗਈ। ਹੁਣ ਇਹਦੇ ਨਾਲ ਹੋਇਆ ਕੀ, ਪਰ ਜਿਹੜੀਆਂ ਕੰਪਨੀਆਂ ਕਵਰ ਨਹੀਂ ਕਰਦੀਆਂ ਇੰਸ਼ੋਰੈਂਸ, ਭਾਰ ਘਟਾਉਣ ਦੇ ਲਈ ਦਵਾਈ ਇਹ 1000 ਕੁ ਡਾਲਰ ਦੀ ਮਹੀਨੇ ਦੀ ਪੈਂਦੀ ਜੇ ਤੁਸੀਂ ਭਾਰ ਘਟਾਉਣਾ। ਇਹ ਡਾਕਟਰ ਜਿਹੜੇ ਨੇ ਉਹ ਰეკਮੈਂਡ ਕਰਦੇ, ਲਿਖ ਕੇ ਦੇ ਦਿੰਦੇ ਆ, ਪਰ ਕੰਪਨੀ ਜਿਹੜੀ ਆ ਉਹ ਨਾ ਕਰ ਦਿੰਦੀ ਆ ਵੀ ਨਹੀਂ ਜੀ ਅਸੀਂ ਇਹਨੂੰ ਕਵਰ ਨਹੀਂ ਕਰਦੇ। $1000 ਬੰਦੇ ਨੂੰ ਕੋਲੋਂ ਦੇਣਾ ਪੈਂਦਾ। ਕਈ ਲੋਕ ਤਾਂ ਦੇ ਦਿੰਦੇ ਆ, ਪਰ ਕਈ ਲੋਕ ਫਿਰ ਇਹਦੇ ਵਿੱਚ, ਹੁਣ ਇਹਦੇ 'ਚ ਹੈ ਕੀ ਆ ਕਿ ਡਾਕਟਰ ਇੱਕ ਤਰੀਕੇ ਦੇ ਨਾਲ ਇੰਸ਼ੋਰੈਂਸ ਐਕਸਪਰਟ ਬਣ ਗਿਆ। ਡਾਕਟਰ ਉਹ ਮਤਲਬ ਢੰਗ ਤਰੀਕੇ ਜੇ ਵਰਤ ਕੇ ਇਧਰਲੇ ਪਾਸੇ ਚੱਲ ਰਹੇ ਆ। ਡਾਕਟਰ ਉਹਨੂੰ ਮੈਨੇਜ ਕਰ ਰਹੇ ਇੰਸ਼ੋਰੈਂਸ ਨੂੰ। ਮੰਨ ਲਓ ਉਹਨਾਂ ਨੇ ਕਹਿਤਾ ਜੀ ਇਹ ਤੁਸੀਂ ਕਿਉਂ ਦਿੱਤੀ ਇਹਨੂੰ, ਹਨਾ, ਵੀ ਇਹ ਅਸੀਂ ਡਿਨਾਈ ਕਰਤੀ, ਇਹਨੂੰ ਤਾਂ ਲੋੜ ਹੀ ਨਹੀਂ ਸੀ ਇਸ ਚੀਜ਼ ਦੀ, ਇਹਨੂੰ ਤਾਂ ਕੁਛ ਹੋਰ ਕਰਨਾ ਚਾਹੀਦਾ ਜਾਂ ਫਲਾਣੀ ਦਵਾਈ ਦੇਣੀ ਚਾਹੀਦੀ ਸੀ। ਉਹ ਡਾਕਟਰ ਫਿਰ ਦੇਖ ਰਹੇ ਆ ਅਮਰੀਕਾ ਦੇ ਵਿੱਚ ਵੀ ਇਹਨੂੰ ਇਹ ਜਿਹੜੀ ਇੰਸ਼ੋਰੈਂਸ ਕੰਪਨੀ ਆ ਇਹ ਕਿਹੜੀ ਦਵਾਈ ਦੇ ਫੇਵਰ ਦੇ ਵਿੱਚ ਆ। ਓਕੇ ਜੇ ਓਜ਼ੈਂਪਿਕ ਆ ਜਾਂ ਵਗੀਵੋ ਜਿਹੜੀ ਇਹੋ ਦੂਜੀ ਆ ਇੱਕ, ਉਹਨੂੰ ਕਰਕੇ ਉਹ ਲਿਖ ਦਿੰਦੇ ਆ, ਉਹਨੂੰ ਕਰਕੇ ਉਹ ਲਿਖ ਦਿੰਦੇ ਆ। ਉਧਰੋਂ ਇੰਸ਼ੋਰੈਂਸ ਵਾਲੇ ਡਾਕਟਰ ਨੂੰ ਲਿਖ ਕੇ ਭੇਜਦੇ ਆ, ਡਾਕਟਰ ਪੇਸ਼ੈਂਟ ਦੇ ਬਿਹਾਫ ਤੇ ਉਹਨਾਂ ਨੂੰ ਦੱਸ ਰਹੇ ਆ ਕਿ ਜਿਹੜੀਆਂ ਆਥੋਰਾਈਜੇਸ਼ਨ ਸਬਮਿਟ ਕਰ ਰਹੇ ਆ ਜਾਂ ਅਪੀਲ ਕਰ ਰਹੇ ਆ। ਮੰਨ ਲਓ ਉਹਨਾਂ ਨੇ ਡਿਨਾਈ ਕਰਤਾ, ਡਾਕਟਰ ਅਪੀਲ ਕਰ ਦਿੰਦਾ ਨਹੀਂ ਜੀ ਇਹਨਾਂ ਨੂੰ ਇਹ ਚਾਹੀਦੀ ਸੀ। ਪ੍ਰਸਕ੍ਰਿਪਸ਼ਨ ਜਿਹੜੀਆਂ ਸਵਿਚ ਕਰ ਰਹੇ ਆ, ਆਹ ਦਵਾਈ ਨੂੰ ਮਨਜ਼ੂਰੀ ਨਹੀਂ ਮਿਲ ਰਹੀ, ਓਕੇ ਇਹਦੀ ਥਾਂ ਦੇ ਉੱਤੇ ਆਹ ਲੈ ਲਓ। ਮਤਲਬ ਜਿਹੜਾ ਕੰਮ ਡਾਕਟਰ ਦਾ ਹੈ ਨਹੀਂ ਉਹ ਵੀ ਉਹ ਕਰ ਰਹੇ ਆ। ਕਈ ਵਾਰੀ ਪੇਸ਼ੈਂਟ ਨੂੰ ਕਹਿ ਰਿਹਾ ਕਿ ਭਾਈ ਤੂੰ ਆਪਣੇ ਕੋਲੋਂ ਪੈਸੇ ਦੇ ਦੇ, ਵੀ ਮਤਲਬ ਆਊਟ ਆਫ ਪਾਕਟ ਪੇ ਕਰ ਦੇ। ਇਹ ਬਹੁਤ ਟੇਢਾ ਗੁੰਝਲਦਾਰ ਤੇ ਪੇਸ਼ੈਂਟ ਨੂੰ ਉਸ ਟਰੀਟਮੈਂਟ ਦੇ ਲਈ ਯੋਗ ਬਣਾਉਣਾ ਤੇ ਜਿਹੜਾ ਇੰਸ਼ੋਰੈਂਸ ਕੰਪਨੀ ਉਹਦੀ ਦਵਾਈ ਪੇ ਕਰੇ, ਇਹਦੇ ਵਿੱਚ ਸਾਰਾ ਤਾਣਾ ਬਾਣਾ ਬਹੁਤ ਟੇਢੇ ਤਰੀਕੇ ਨਾਲ ਉਲਝਿਆ ਆ, ਖਾਸ ਤੌਰ ਤੇ ਭਾਰ ਘਟਾਉਣ ਵਾਲੀ ਦਵਾਈ ਨਾਲ। ਜੇ ਤੇ ਹੁਣ ਡਾਕਟਰ ਨੇ ਕਹਿ ਤਾ ਵੀ ਇਹ ਭਾਈ ਇਹਦੀ ਹਾਲਤ ਮਾੜੀ ਆ, ਨਾ ਇਹ ਹਿੱਲ ਸਕਦਾ, ਨਾ ਜ਼ਿਆਦਾ ਕੁਛ ਐਕਸਰਸਾਈਜ਼ ਕਰ ਸਕਦਾ, ਵੀ ਕਰੂਗਾ ਭਾਰ ਇੰਨਾ ਜ਼ਿਆਦਾ ਹੋ ਗਿਆ, ਨੁਕਸਾਨ ਹੋਊਗਾ, ਇਸ ਕਰਕੇ ਇਹਨੂੰ ਦਵਾਈ ਦੇ ਕੇ ਪਤਲਾ ਕਰ ਲਓ, ਬਾਅਦ ਦੇ ਵਿੱਚ ਇਹ ਆਪਣੇ ਆਪ ਨੂੰ ਮੇਨਟੇਨ ਕਰ ਲਵੇ। ਉਸ ਕੇਸ 'ਚ ਤਾਂ ਇੰਸ਼ੋਰੈਂਸ ਕੰਪਨੀ ਕਹਿ ਸਕਦੀ। ਹੁਣ ਇੱਕ ਚੰਗਾ ਭਲਾ ਬੰਦਾ ਵੈਸੇ ਹੀ ਖਾਈ ਜਾਂਦਾ, ਉਹ ਭਾਰ ਘਟਾਉਂਦਾ ਹੀ ਨਹੀਂ ਆਪਣਾ, ਜਾਂ ਓਨਾ ਉਹ ਵਰਕਆਊਟ ਸੈਰ ਸੂਰ ਕਰਦਾ ਨਹੀਂ, ਉੱਥੇ ਫਿਰ ਇੰਸ਼ੋਰੈਂਸ ਕੰਪਨੀ ਕਹਿੰਦੀ ਵੀ ਇਹ ਆਪਣੀ ਹਿੱਲ ਜੁਲ ਕਰਕੇ ਭਾਰ ਘਟਾ ਲਏ, ਅਸੀਂ ਨਹੀਂ ਦੇਣੇ ਇਹ ਪੈਸੇ। ਉੱਥੇ ਡਾਕਟਰ ਜਿਹੜੇ ਆ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਸ ਕੰਮ ਦੇ ਵਿੱਚ ਹੈਲਪ ਕਰ ਰਹੇ ਆ। ਬਹੁਤੇ ਡਾਕਟਰ ਜਿਹੜੇ ਆ ਉਹ ਇੰਸ਼ੋਰੈਂਸ ਦਾ ਕੰਮ, ਖਾਸ ਕਰਕੇ ਜਿਹੜੇ ਇਹ ਓਬੈਸਿਟੀ ਨੂੰ ਡੀਲ ਕਰਨ ਵਾਲੇ ਨੇ ਅਮਰੀਕਾ ਦੇ ਵਿੱਚ, weight loss drugs ਜਿਹੜੇ ਆ ਉਹ, ਹਾਲਾਂਕਿ ਉਹ ਡਾਕਟਰ ਟ੍ਰੇਨਡ ਨਹੀਂ ਹੈ ਇਸ ਕੰਮ ਦੇ ਲਈ, ਪਰ ਫਿਰ ਵੀ ਕਿਉਂਕਿ ਮਹਿੰਗੀਆਂ ਬਹੁਤ ਆ, GLP-1 drugs ਕਹਿੰਦੇ ਆ, ਵਿਗੋਵੀ ਤੇ ਜਿਹੜੀ ਜ਼ੈਪਬਾਉਂਡ ਆ, ਇਹ $1000 ਦੇ ਕਰੀਬ ਮਹੀਨੇ ਦੀ ਪੈਂਦੀ ਆ ਤੇ ਲੋਕਾਂ ਦੇ ਲਈ ਅਫੋਰਡ ਕਰਨਾ ਔਖਾ ਹੋਇਆ ਆ। ਇੰਸ਼ੋਰੈਂਸ ਆਮ ਤੌਰ ਦੇ ਉੱਤੇ ਨਾ ਕਰ ਦਿੰਦੇ ਆ। ਇਹ ਜਿਹੜੇ ਡਿਨਾਈਲ ਆ, 62% ਪ੍ਰਸਕ੍ਰਿਪਸ਼ਨਸ weight loss drugs ਦੇ ਲਈ ਹੋਈਆਂ, ਸਿਰਫ 28% ਨੂੰ ਉਹਨਾਂ ਨੇ ਥਰੂ ਕੀਤਾ ਜਾਂ ਕਹਿ ਲਓ ਮਨਜ਼ੂਰ ਕੀਤਾ। ਲੋਕ ਕੈਸ਼ ਪੇ ਕਰ ਰਹੇ ਆ ਕਿਉਂਕਿ ਇਹਨੂੰ ਇਹ ਮੰਨਦੇ ਨਹੀਂ। ਉਸ ਕੇਸ ਦੇ ਵਿੱਚ ਇੱਕ ਕ੍ਰੀਏਟਿਵ ਹੋ ਗਏ ਕਹਿ ਲਓ ਡਾਕਟਰ ਵੀ, ਉਹਨਾਂ ਨੇ ਜੁਗਾੜ ਲਾਉਣੇ ਸ਼ੁਰੂ ਕਰ ਦਿੱਤੇ ਇੱਕ ਤਰੀਕੇ ਦੇ ਨਾਲ। ਡਾਕਟਰ ਕਈ ਵਾਰੀ ਉਹ ਜਿਹੜੀ ਡਾਇਬਟੀਜ਼ ਜਿਹੜਾ ਉਹਦਾ ਵਰਜਨ ਆ, ਉਹ ਡਰੱਗ ਦਾ ਲਿਖ ਦਿੰਦੇ ਆ ਛੋਟੀ ਡੋਜ਼ ਦੇ ਵਿੱਚ ਪੇਸ਼ੈਂਟ ਦੀ ਮਦਦ ਕਰਨ ਦੇ ਲਈ, ਕਲਿੱਕ ਕਾਊਂਟਿੰਗ ਕਹਿੰਦੇ ਆ ਇਹਨੂੰ। ਇੰਸ਼ੋਰੈਂਸ ਰੂਲ ਬਦਲ ਰਹੇ ਆ ਔਰ ਉਹ ਲਗਾਤਾਰ ਬਦਲ ਰਹੇ ਆ। ਇੰਸ਼ੋਰੈਂਸ ਕੰਪਨੀਆਂ ਸਵਿਚ ਕਰ ਰਹੀਆਂ ਕਿਹੜੀ ਡਰੱਗ ਨੂੰ ਕਵਰ ਕਰਨਾ, ਕਿਹੜੀ ਨੂੰ ਨਹੀਂ ਕਰਨਾ। ਜਿਵੇਂ CVS ਆ, ਉਹ ਪ੍ਰੈਫਰ ਕਰਦਾ ਵਿਗੋਵੀ ਨੂੰ ਤੇ ਜ਼ੈਪਬਾਉਂਡ ਨੂੰ ਉਹ ਨਹੀਂ ਮਨਜ਼ੂਰ ਕਰਦੇ। ਕੰਮ ਉਹੀ ਆ, ਦਵਾਈ ਉਹੀ ਆ, ਭਾਵੇਂ ਕਿ ਜ਼ੈਪਬਾਉਂਡ ਜਿਹੜੀ ਆ ਲੋਕਾਂ ਨੂੰ ਕਾਫੀ ਜ਼ਿਆਦਾ ਹੈਲਪ ਕਰ ਚੁੱਕੀ ਆ। ਕੁਛ ਜਿਹੜੇ ਇੰਸ਼ੋਰਰ ਨੇ ਉਹਨਾਂ ਨੇ ਇਹਨੂੰ ਕਵਰ ਕਰਨਾ ਹੀ ਬੰਦ ਕਰ ਦਿੱਤਾ। ਡਰੱਗ ਹੈਲਥ ਜਿਹੜਾ ਪਲਾਨਸ ਨੇ ਉਹ ਜਿਹੜੇ ਨਾਰਥ ਕੈਰੋਲਾਈਨਾ ਦੇ ਵਿੱਚ ਜਾਂ ਕੋਲੋਰਾਡੋ ਦੇ ਵਿੱਚ ਆ, ਉਹ GLP-1 ਨੂੰ ਪੇ ਹੀ ਨਹੀਂ ਕਰਦੇ ਕਿਉਂਕਿ ਇਹਦੀਆਂ ਕੀਮਤਾਂ ਬਹੁਤ ਵਧ ਗਈਆਂ। ਉਹਨਾਂ ਨੇ ਆਪਣਾ ਸਾਰਾ ਹਿਸਾਬ ਕਿਤਾਬ ਬਦਲ ਲਿਆ। ਜਿਹੜੇ ਡਰੱਗ ਬਣਾਉਣ ਵਾਲੇ ਨੇ ਉਹ ਡਿਸਕਾਊਂਟ ਦੇ ਰਹੇ ਆ। ਜਿਹੜੀਆਂ ਮਹਿੰਗੀਆਂ ਕੰਪਨੀਆਂ ਆ, ਐਲੀ ਲਿਲੀ ਵਰਗੀਆਂ ਜਾਂ ਜਿਹੜੀਆਂ ਨੋਵੋ ਨੋਵਾਰਡਿਸਕ ਵਰਗੀਆਂ ਆ, ਉਹ ਜਿਹੜਾ ਸਿੱਧਾ ਮਰੀਜ਼ਾਂ ਨੂੰ ਦਵਾਈ ਵੇਚਣ ਲੱਗ ਪਈਆਂ ਘੱਟ ਰੇਟ ਦੇ ਉੱਤੇ। ਮਤਲਬ ਭਾਵੇਂ ਵੇਚ ਤੇ ਉਹ ਘੱਟ ਰੇਟ ਤੇ ਰਹੇ ਆ, ਪਰ ਫੇਰ ਵੀ ਇਹ ਮਤਲਬ 500 ਤੋਂ ਲੈ ਕੇ ਤੇ 5-6 ਹਜ਼ਾਰ ਡਾਲਰ ਸਾਲ ਦਾ ਕਈ ਵਾਰੀ ਲੱਗ ਜਾਂਦਾ ਉਹਦੇ ਉੱਤੇ। ਤੇ ਹਰ ਇੱਕ ਹੁਣ ਸਿਸਟਮ ਨਾਲ ਫਾਈਟ ਨਹੀਂ ਕਰ ਸਕਦਾ ਇੰਸ਼ੋਰੈਂਸ ਕੰਪਨੀ ਨੇ ਜਾਂ ਉਹ ਸਾਰੇ ਚੀਜ਼ ਦੇ ਨਾਲ। ਮਤਲਬ ਬੇਸਿਕਲੀ ਹੈਲਥ ਇਨਇਕੁਐਲਿਟੀ ਬਹੁਤ ਜ਼ਿਆਦਾ ਪੈਦਾ ਹੋ ਰਹੀ ਹੈ। ਹੈਲਥ ਇਨਇਕੁਐਲਿਟੀ ਦਾ ਮਤਲਬ ਇਹ ਆ ਕਿ ਬੰਦਾ ਇੱਕ ਨੂੰ ਫਾਇਦਾ ਮਿਲ ਰਿਹਾ, ਇੱਕ ਨੂੰ ਫਾਇਦਾ ਨਹੀਂ ਮਿਲ ਰਿਹਾ। ਇੱਕ ਦੀ ਪਹੁੰਚ ਆ ਜਾਂ ਇੱਕ ਕੋਲੇ ਪੈਸਾ ਆ, ਉਹ ਆਪਣੀ ਸਿਹਤ ਨੂੰ ਚੰਗੀ ਤਰ੍ਹਾਂ ਮੈਨੇਜ ਕਰ ਰਿਹਾ, ਦੂਜਾ ਜਿਹੜਾ ਉਹ ਮਤਲਬ weight loss ਦੇ ਵਿੱਚ ਪਿੱਛੇ ਰਹਿ ਜਾਂਦਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।